ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਮਾਨਵਤਾ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਜੀਵ ਇਸ ਸਰੀਰ ਦੇ ਨਾਲ ਝੂਠੀ ਪ੍ਰੀਤ ਤਿਆਗ ਕੇ ਸੱਚ ਦੇ ਮਾਰਗ ਤੇ ਚੱਲਦਾ ਹੈ, ਪ੍ਰਮਾਤਮਾ ਦਾ ਨਾਮ ਜਪਦਾ ਹੈ, ਤੇ ਐਸੇ ਸਰੀਰ ਦੇ ਨਾਲ ਝੂਠੀ ਪ੍ਰੀਤ ਛੱਡ ਕੇ ਐਸੇ ਸਰੀਰ ਦੇ ਵਿੱਚ ਜੋ ਪਰਮ ਪਿਤਾ ਪ੍ਰਮਾਤਮਾ ਬੈਠਾ ਆ, ਉਸ ਦੇ ਨਾਲ ਸੱਚੀ ਪ੍ਰੀਤ ਲਗਾ ਲੈਂਦਾ ਹੈ। ਤਾਂ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ ਕਿ ਭਾਈ ਉਹ ਜਮਦੂਤਾਂ ਦੇ ਭੈ ਤੋਂ ਰਹਿਤ ਹੋ ਕੇ ਉਹ ਇਸ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਜੋ ਝੂਠੀਆਂ ਪ੍ਰੀਤਾਂ ਇਸ ਸਰੀਰ ਦੇ ਨਾਲ ਲਾ ਲੈਂਦੇ ਨੇ, ਐਸੇ ਸਰੀਰ ਨੂੰ ਤ੍ਰਿਪਤ ਕਰਨ ਵਾਸਤੇ ਮਨ ਦੀਆਂ ਜੋ ਗੱਲਾਂ ਨੇ ਉਸ ਦੇ ਮਗਰ ਲੱਗ ਕੇ ਇਹ ਜੋ ਬਹੁਤੇ ਜੀਵ ਨੇ ਸਾਧ ਸੰਗਤ ਜੀ ਖੁਆਰ ਹੋ ਰਹੇ ਨੇ, ਆਪਣੇ ਜੀਵਨ ਨੂੰ ਬਰਬਾਦ ਕਰ ਰਹੇ ਨੇ। ਕੋਈ ਲਾਲਚ ਦੇ ਵਿੱਚ, ਕੋਈ ਦਵੈਸ਼ ਦੇ ਵਿੱਚ, ਸਾਧ ਸੰਗਤ ਜੀ ਕੋਈ ਵਾਸ਼ਨਾ ਦੇ ਵਿੱਚ, ਐਸੇ ਸਰੀਰ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਵਾਸਤੇ ਜੋ ਬਹੁਤੇ ਜੀਵ ਨੇ ਉਹ ਗਲਤ ਰਾਹ ਤੇ ਤੁਰ ਪੈਂਦੇ ਨੇ। ਬਹੁਤ ਥੋੜੇ ਜੀਵ ਨੇ ਸਾਧ ਸੰਗਤ ਜੀ ਜੋ ਗੁਰੂ ਦੀ ਗੱਲ ਕਰਦੇ ਨੇ, ਗੁਰੂ ਦੀ ਗੱਲ ਨੂੰ ਪੜ੍ਹਦੇ ਨੇ ਪਾਵਨ ਪਵਿੱਤਰ ਬਾਣੀ ਦੇ ਵਿੱਚ, ਤੇ ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਦੇ ਨੇ। ਚਮਰੱਠਾ ਗਾਂਠ ਨ ਜਨਈ, ਲੋਗ ਗਠਾਵੈ ਪਨਹੀ ਰਹਾਉ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਚਮੜੇ ਨਾਲ ਮੜੇ ਹੋਏ ਸਰੀਰ ਨਾਲ ਮੈਂ ਝੂਠੀ ਪ੍ਰੀਤ ਕਰਨੀ ਨਹੀਂ ਜਾਣਦਾ। ਇਹ ਜੋ ਸੰਸਾਰ ਦੇ ਲੋਕ ਨੇ ਮੇਰੇ ਕੋਲ ਸਰੀਰ ਰੂਪੀ ਜੁੱਤੀ ਗੰਢਾਉਣ ਲਈ ਆਉਂਦੇ ਨੇ, ਭਾਵ ਪਦਾਰਥਾਂ ਨਾਲ ਝੂਠੀ ਗੰਢ ਪਾਉਣ ਲਈ ਆਉਂਦੇ ਨੇ। ਇਹ ਬਹੁਤ ਵੱਡਾ ਸੱਚ ਹੈ ਸਾਧ ਸੰਗਤ ਜੀ। ਕਿਤੇ ਵੀ ਕੋਈ ਸੰਤ ਮਹਾਪੁਰਸ਼ ਬੈਠਾ ਹੋਵੇ ਨਾ ਕਿਸੇ ਵੀ ਸਥਾਨ ਤੇ, ਤੇ ਸਾਧ ਸੰਗਤ ਜੀ ਜੋ ਧਾਰਮਿਕ ਸਥਾਨ ਨੇ, ਬਹੁਤੇ ਜੀਵ ਸਿਰਫ ਇਸ ਕਰਕੇ ਜਾਂਦੇ ਨੇ ਕਿ ਭਾਈ ਕਿਸੇ ਨੂੰ ਪੁੱਤ ਚਾਹੀਦਾ ਆ, ਕਿਸੇ ਨੂੰ ਬਹੁਤ ਵੱਡਾ ਬਿਜ਼ਨਸ ਚਾਹੀਦਾ ਹੈ, ਕਿਸੇ ਨੂੰ ਪੈਸਾ ਚਾਹੀਦਾ ਆ। ਤੇ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਬਹੁਤੇ ਜੀਵ ਮੇਰੇ ਕੋਲ ਇਸ ਲਈ ਆਉਂਦੇ ਨੇ ਕਿਉਂਕਿ ਉਹਨਾਂ ਦੇ ਜੋ ਸੰਸਾਰ ਦੇ ਕਾਰਜ ਨੇ ਉਹ ਰੁਕੇ ਹੋਏ ਨੇ।
ਉਹ ਸੰਸਾਰ ਦੇ ਕਾਰਜ ਕਰਾਉਣ ਵਾਸਤੇ ਸਾਡੇ ਕੋਲ ਆਉਂਦੇ ਨੇ। ਤੇ ਸਾਧ ਸੰਗਤ ਜੀ, ਅਸੀਂ ਦੇਖਿਆ ਹੀ ਹੈ ਕਿ ਲੋਕ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਦੇ ਨੇ ਤੇ ਮੰਗਦੇ ਕੀ ਨੇ? ਸੰਸਾਰਿਕ ਚੀਜ਼ਾਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਇਹ ਜੋ ਜੀਵ ਨੇ ਨਾ, ਇਹਨਾਂ ਨੂੰ ਪ੍ਰਮਾਤਮਾ ਤੋਂ, ਸੰਤਾਂ ਮਹਾਂਪੁਰਸ਼ਾਂ ਤੋਂ ਮੰਗਣਾ ਵੀ ਨਹੀਂ ਜੀ ਆਉਂਦਾ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰਮਾਤਮਾ ਪਾਸੋਂ ਮੰਗਦੇ ਨੇ, ਸੰਤ ਕੀ ਸੰਗਤ ਸੰਤ ਕਥਾ ਰਸ, ਸੁਖ ਸਾਗਰ ਸੁਤਰ ਚਿੰਤਾ ਮਨ ਕਾਮ ਦੇਨ ਬਸ ਜਾਕੈ, ਚਾਰ ਪਦਾਰਥ ਅਸ਼ਟ ਦਸਾ ਸਿੱਧ ਨਵਨਿਧ ਕਰਤਲ ਤਾਕੈ। ਕਿ ਭਾਈ ਅਸੀਂ ਪ੍ਰਮਾਤਮਾ ਤੋਂ ਸੰਸਾਰਿਕ ਚੀਜ਼ਾਂ ਮੰਗਦੇ ਹਾਂ ਤੇ ਜਿਸ ਪ੍ਰਮਾਤਮਾ ਤੋਂ ਵਸਤੂਆਂ ਮੰਗਦੇ ਹਾਂ ਨਾ ਸਾਧ ਸੰਗਤ ਜੀ, ਤੇ ਜੇ ਅਸੀਂ ਉਸ ਪ੍ਰਮਾਤਮਾ ਨੂੰ ਹੀ ਮੰਗ ਲਈਏ, ਉਸ ਪਰਮ ਪਿਤਾ ਪ੍ਰਮਾਤਮਾ ਨੂੰ ਹੀ ਪ੍ਰਾਪਤ ਕਰ ਲਈਏ ਸਾਧ ਸੰਗਤ ਜੀ, ਤੇ ਫਿਰ ਸਾਨੂੰ ਇਹ ਜੋ ਸੰਸਾਰਿਕ ਚੀਜ਼ਾਂ ਨੇ ਉਹ ਮੰਗਣ ਦੀ ਲੋੜ ਹੀ ਨਹੀਂ ਜੀ ਪੈਣੀ। ਬਿਨ ਬੋਲਿਆਂ ਸਭ ਕੁਝ ਜਾਣਦਾ, ਕਿ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਨੂੰ ਸਭ ਪਤਾ ਆ ਕਿਸ ਨੂੰ ਕੀ ਚਾਹੀਦਾ ਤੇ ਕਿਸ ਨੂੰ ਕੀ ਨਹੀਂ ਜੀ ਚਾਹੀਦਾ। ਸਾਧ ਸੰਗਤ ਜੀ, ਇੱਕ ਛੋਟਾ ਜਿਹਾ ਬੱਚਾ, ਜਿਵੇਂ ਸਾਨੂੰ ਕੁਝ ਪ੍ਰਾਪਤ ਨਾ ਹੋਵੇ ਨਾ, ਜੇ ਕਿਸੇ ਅਸੀਂ ਦਰ ਤੇ ਜਾਂਦੇ ਹਾਂ, ਧਾਰਮਿਕ ਸਥਾਨ ਤੇ ਜਾਂਦੇ ਹਾਂ, ਸੰਤਾਂ ਮਹਾਂਪੁਰਸ਼ਾਂ ਕੋਲ ਜਾਂਦੇ ਹਾਂ, ਸਾਧ ਸੰਗਤ ਜੀ, ਜੇ ਸਾਨੂੰ ਨਾ ਉੱਥੋਂ ਪ੍ਰਾਪਤ ਹੋਵੇ ਤਾਂ ਸਾਡੇ ਮਨ ਦੇ ਵਿੱਚ ਸ਼ੰਕਾ ਜਾਂਦੀ ਹੈ। ਅਸੀਂ ਆਪਣੇ ਆਪ ਦੇ ਅੰਦਰ ਨਹੀਂ ਜੇ ਝਾਕ ਕੇ ਵੇਖਦੇ ਕਿ ਭਾਈ ਕਮੀ ਸਾਡੇ ਅੰਦਰ ਵੀ ਹੋ ਸਕਦੀ ਹੈ, ਹੋ ਸਕਦਾ ਸਾਡੀ ਝੋਲੀ ਓਡੀ ਨਾ ਹੋਈ ਹੋਵੇ, ਹੋ ਸਕਦਾ ਭਾਈ ਸਾਡੀ ਝੋਲੀ ਹੀ ਛੋਟੀ ਹੋਵੇ, ਸ਼ਰਧਾ ਘੱਟ ਹੋਵੇ, ਸਾਡੇ ਏਡੇ ਕਰਮ ਹੀ ਨਾ ਹੋਣ ਸਾਧ ਸੰਗਤ ਜੀ। ਤੇ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਇਹੀ ਸਮਝਾ ਰਹੇ ਨੇ, ਚਮਰਠਾ ਗਾਠ ਨ ਜਨਹੀ ਲੋਗ ਗਠਾਵੈ ਪਨਹੀ ਰਹਾਉ। ਸਾਧ ਸੰਗਤ ਜੀ, ਜਿਵੇਂ ਇੱਕ ਛੋਟਾ ਜਿਹਾ ਬੱਚਾ ਅੱਗ ਨੂੰ ਦੇਖ ਕੇ ਬੜਾ ਖੁਸ਼ ਹੁੰਦਾ ਆ ਤੇ ਉਸ ਨੂੰ ਨਹੀਂ ਜੇ ਪਤਾ ਹੁੰਦਾ ਭਾਈ ਇਹ ਜੋ ਅੱਗ ਹੈ ਉਹ ਸਾਡੇ ਸਰੀਰ ਦੇ ਲਈ ਖਤਰਨਾਕ ਹੈ, ਨੁਕਸਾਨਦਾਇਕ ਹੈ। ਉਹ ਅੱਗ ਦੇ ਜੋ ਕੋਲੇ ਨੇ ਉਸ ਨੂੰ ਦੇਖ ਕੇ, ਜੋ ਲਾਲ ਲਾਲ ਕੋਲੇ ਦਿਖਦੇ ਨੇ ਸਾਧ ਸੰਗਤ ਜੀ, ਮਨ ਉਹਦਾ ਪ੍ਰਸੰਨ ਹੁੰਦਾ ਹੈ, ਉਹ ਉਹਦੇ ਵੱਲ ਆਕਰਸ਼ਿਤ ਹੁੰਦਾ, ਉਹਦੇ ਵੱਲ ਭੱਜਦਾ ਹੈ। ਤੇ ਜਦੋਂ ਉਸ ਨੂੰ ਚੱਕਣ ਦੀ ਕੋਸ਼ਿਸ਼ ਕਰਦਾ, ਉਸ ਦੇ ਮਾਤਾ ਪਿਤਾ ਉਸ ਨੂੰ ਫੜਦੇ ਨੇ, ਉਸ ਨੂੰ ਰੋਕਦੇ ਨੇ ਸਾਧ ਸੰਗਤ ਜੀ। ਤੇ ਉਸ ਬੱਚਾ, ਜੋ ਬੱਚਾ ਉਸ ਅੱਗ ਨੂੰ ਫੜਨਾ ਚਾਹੁੰਦਾ ਹੈ, ਕੋਲਿਆਂ ਨੂੰ ਚੱਕਣਾ ਚਾਹੁੰਦਾ ਹੈ, ਭਾਈ ਉਸ ਨੂੰ ਦੁੱਖ ਲੱਗਦਾ ਹੈ, ਉਹ ਰੋਂਦਾ ਹੈ। ਪਰ ਸਾਧ ਸੰਗਤ ਜੀ, ਮਾਤਾ ਪਿਤਾ ਨੂੰ ਤਾਂ ਪਤਾ ਹੈ ਨਾ ਕਿ ਭਾਈ ਇਹ ਅੱਗ ਹੈ, ਇਸ ਅੱਗ ਦੇ ਵਿੱਚ ਜੇ ਉਹ ਹੱਥ ਪਾਵੇਗਾ ਨਾ, ਉਸ ਦਾ ਜੋ ਹੱਥ ਆ ਉਹ ਸੜ ਜਾਵੇਗਾ, ਉਸ ਦਾ ਨੁਕਸਾਨ ਹੁੰਦਾ ਆ। ਪਰ ਉਹ ਬੱਚੇ ਨੂੰ ਨਹੀਂ ਜੇ ਪਤਾ ਇਹ ਮੇਰੇ ਲਈ ਨੁਕਸਾਨਦਾਇਕ ਹੈ। ਤੇ ਇਹੀ ਸਾਧ ਸੰਗਤ ਜੀ, ਅਸੀਂ ਪ੍ਰਮਾਤਮਾ ਦੇ ਦਰਬਾਰ ਤੇ ਜਾ ਕੇ ਅਨੇਕਾਂ ਚੀਜ਼ਾਂ ਮੰਗਦੇ ਹਾਂ।
ਤੇ ਜਦੋਂ ਸਾਨੂੰ ਚੀਜ਼ ਨਾ ਮਿਲੇ ਨਾ, ਸਾਡੇ ਮਨ ਦੇ ਵਿੱਚ ਗੁੱਸਾ ਆਉਂਦਾ ਹੈ, ਸਾਡੇ ਮਨ ਦੇ ਵਿੱਚ ਫਿਰ ਸ਼ੰਕਾ ਆਉਂਦੀ, ਅਸੀਂ ਰੋਂਦੇ ਵੀ ਹਾਂ, ਕੁਰਲਾਉਂਦੇ ਵੀ ਹਾਂ, ਮਨ ਦੇ ਵਿੱਚ ਅਫਸੋਸ ਕਰਦੇ ਹਾਂ ਕਿ ਮੈਂ ਕਿੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ, ਮੈਂ ਇੰਨੀ ਸੇਵਾ ਕੀਤੀ ਹੈ, ਮੈਂ ਤਨ ਦੀ, ਮਨ ਦੀ, ਪੈਸੇ ਦੀ ਸੇਵਾ ਕੀਤੀ, ਪਰ ਮੇਰੀ ਮਨੋਕਾਮਨਾ ਪੂਰੀ ਨਹੀਂ ਜੀ ਹੋ ਰਹੀ। ਤਾਂ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਉਸ ਪਰਮ ਪਿਤਾ ਪ੍ਰਮਾਤਮਾ ਨੂੰ ਸਭ ਪਤਾ ਆ ਕਿਸ ਨੂੰ ਕੀ ਚਾਹੀਦਾ ਹੈ। ਅਸੀਂ ਮਿਹਨਤ ਕਰਨੀ ਹੈ ਸਾਧ ਸੰਗਤ ਜੀ, ਅਸੀਂ ਸੇਵਾ ਵੀ ਕਰਨੀ ਹੈ, ਸਿਮਰਨ ਵੀ ਕਰਨਾ ਹੈ, ਪਰ ਸਾਧ ਸੰਗਤ ਜੀ ਜੇ ਅਸੀਂ ਮੰਗਣਾ ਆ, ਅਸੀਂ ਪ੍ਰਮਾਤਮਾ ਨੂੰ ਹੀ ਕਿਉਂ ਨਾ ਮੰਗ ਲਈਏ। ਤੇ ਸਤਿਗੁਰ ਜੀ ਸਾਨੂੰ ਇਹ ਸਮਝਾ ਰਹੇ ਨੇ ਕਿ ਭਾਈ ਸੰਸਾਰ ਦੇ ਲੋਕ ਮੇਰੇ ਕੋਲ ਆਉਂਦੇ ਨੇ, ਪਰ ਆਉਂਦੇ ਕਿਉਂ ਨੇ? ਸੱਚੀ ਪ੍ਰੀਤ ਲਈ ਨਹੀਂ ਜੀ ਆਉਂਦੇ ਬਹੁਤੇ ਲੋਕ। ਕੋਈ ਵਿਰਲਾ ਹੀ ਹੈ ਜੋ ਮੇਰੇ ਕੋਲ ਸੱਚੀਆਂ ਪ੍ਰੀਤਾਂ ਲਾਉਣ ਵਾਸਤੇ ਆਉਂਦਾ ਹੈ। ਚਮਰੱਠਾ ਗਾਠ ਨ ਜਨਈ ਲੋਕ ਗਠਾਵੇ ਪਨਹੀ। ਕਿ ਭਾਈ ਸਰੀਰ ਰੂਪੀ ਜੋ ਜੁੱਤੀ ਗੰਢਾਉਣ ਲਈ, ਭਾਵ ਪਦਾਰਥਾਂ ਨਾਲ ਝੂਠੀ ਗੰਢ ਪਾਉਣ ਲਈ ਆਉਂਦੇ ਨੇ। ਆਰ ਨਹੀਂ ਜਹ ਤੋਪੋ, ਨਹੀਂ ਰਾਂਬੀ ਠਾਉ ਰੋਪੋ। ਆਰ ਨਹੀਂ ਜੋ ਤੋਪੋ, ਨਹੀਂ ਰਾਂਬੀ ਠਾਉ ਰੋਪੋ। ਸਾਧ ਸੰਗਤ ਜੀ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ ਕਿ ਭਾਈ ਮੇਰੇ ਕੋਲ ਤਿੱਖਣ ਬੁੱਧੀ ਰੂਪੀ ਆਰ ਨਹੀਂ ਹੈ ਜਿਸ ਨਾਲ ਮੈਂ ਇਸ ਸਰੀਰ ਨਾਲ ਝੂਠੀ ਗੰਢ ਤਰੁੱਪ ਕਰਾਂ। ਨਾ ਹੀ ਮੇਰੇ ਕੋਲ ਰੰਬੀ ਭਾਵ ਕੱਟਵੱਢ ਕਰਨ ਵਾਸਤੇ ਭਾਈ ਕੋਈ ਚਲਾਕ ਗੱਲਾਂ ਨੇ, ਉਲਟੀਆਂ ਸਿੱਧੀਆਂ ਧੋਖੇ ਵਾਲੀਆਂ ਗੱਲਾਂ ਨੇ। ਮੇਰੇ ਕੋਲ ਕੋਈ ਕਪਟ ਵਿੱਦਿਆ ਵੀ ਨਹੀਂ ਨੇ ਜਿਸ ਨਾਲ ਪਦਾਰਥ ਰੂਪੀ ਚਮੜੇ ਦੀ ਟਾਕੀ ਨੂੰ ਛਿੱਲ ਸਵਾਰ ਕੇ ਭਾਈ ਉਸ ਦੀ ਜੋ ਸਰੀਰ ਰੂਪੀ ਜੁੱਤੀ ਉੱਪਰ ਲਗਾ ਸਕਾਂ। ਭਾਵ ਸਾਧ ਸੰਗਤ ਜੀ, ਸਤਿਗੁਰ ਜੀ ਸਮਝਾਉਂਦੇ ਨੇ ਭਾਈ ਸੰਸਾਰ ਦੇ ਵਿੱਚ ਲੋਕ ਨੇ ਜੋ ਸਾਧੂਆਂ ਦੇ ਭੇਖ ਦੇ ਵਿੱਚ ਨੇ, ਦੇਖਣ ਦੇ ਵਿੱਚ ਉਹ ਸਾਧੂਆਂ ਵਰਗੇ ਲੱਗਦੇ, ਲੋਕ ਜਾਂਦੇ ਵੀ ਨਹੀਂ ਸਾਧ ਸੰਗਤ ਜੀ ਉਹਨਾਂ ਸਾਧੂਆਂ ਕੋਲ। ਉਹ ਆਪਣੀਆਂ ਚਲਾਕ ਗੱਲਾਂ ਦੇ ਵਿੱਚ ਜੋ ਮਾਸੂਮ ਲੋਕ ਨੇ, ਅਣਜਾਣ ਲੋਕ ਨੇ, ਉਹਨਾਂ ਨੂੰ ਆਪਣੀ ਗੱਲਾਂ ਦੇ ਵਿੱਚ ਫਸਾ ਲੈਂਦੇ ਨੇ। ਤੇ ਸਾਧ ਸੰਗਤ ਜੀ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਲੁੱਟਦੇ ਪਏ ਨੇ। ਜੇ ਆਪਾਂ ਗੁਰਬਾਣੀ ਦੇ ਅਨੁਸਾਰ ਦੇਖੀਏ ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਕੱਢਦੀ ਹੈ। ਤੇ ਬਹੁਤੇ ਸਾਧੂ ਨੇ, ਬਹੁਤੇ ਸੰਤ ਨੇ ਸਾਧ ਸੰਗਤ ਜੀ ਜੋ ਆਪਣੇ ਆਪ ਨੂੰ ਸਾਧੂ ਸੰਤ ਕਹਿੰਦੇ ਨੇ, ਪਰ ਲੋਕਾਂ ਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ 'ਚ ਪਾ ਰਹੇ ਨੇ। ਜਿੰਨੇ ਵੀ ਸਾਡੇ ਰਹਿਬਰ ਹੋਏ ਨੇ, ਗੁਰੂ ਹੋਏ ਨੇ ਭਾਈ, ਉਹ ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ 'ਚੋਂ ਕੱਢਦੇ ਨੇ। ਤੇ ਇਸ ਲਈ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਮੇਰੇ ਕੋਲੇ ਦੁਨੀਆ ਵਾਂਗੂ ਚਲਾਕ ਗੱਲਾਂ ਨਹੀਂ ਹੈ।
ਮੈਂ ਸੱਚ ਦਾ ਵਪਾਰੀ ਹਾਂ, ਮੇਰੇ ਕੋਲ ਸਿਰਫ ਸੱਚੀਆਂ ਗੱਲਾਂ ਹੀ ਨੇ। ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ, ਹੋ ਬਨਜਾਰੋ ਰਾਮ ਕੋ ਸਹਿਜ ਕਰੋ ਵਪਾਰ, ਮੈਂ ਰਾਮ ਨਾਮ ਤਨ ਲਾਦਿਆ ਬਿਖ ਲਾਦੀ ਸੰਸਾਰ। ਕਿ ਭਾਈ ਮੈਂ ਸੱਚ ਦਾ ਵਪਾਰੀ ਹਾਂ, ਮੇਰੇ ਗੱਡੇ ਤੇ ਜੋ ਸਮਾਨ ਲੱਦਿਆ ਹੋਇਆ ਆ ਉਹ ਸੱਚ ਦਾ ਹੈ। ਇਹ ਜੋ ਸੰਸਾਰ ਦੇ ਬਹੁਤੇ ਲੋਕ ਨੇ ਨਾ, ਬਿਖ ਲਾਦੀ ਸੰਸਾਰ, ਇਹਨਾਂ ਨੇ ਆਪਣੇ ਗੱਡੇ ਦੇ ਉੱਪਰ ਲਾਲਚ, ਵਾਸ਼ਨਾ ਤੇ ਅਨੇਕਾਂ ਪ੍ਰਕਾਰ ਦਾ ਜੋ ਸਮਾਨ ਲੱਦਿਆ ਹੋਇਆ ਹੈ। ਪਰ ਭਾਈ ਮੇਰੇ ਗੱਡੇ ਦੇ ਉੱਪਰ ਤਾਂ ਸੱਚ ਦਾ ਸਮਾਨ ਹੈ। ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਤੇ ਭਾਈ ਕੋਈ ਹੈ ਸੱਚ ਦੇ ਨਾਮ ਦਾ ਵਪਾਰੀ? ਮੇਰਾ ਤਾਂ ਗੱਡਾ ਹੀ ਲੱਦਾ ਹੋਇਆ ਇਸ ਸਮਾਨ ਦੇ ਨਾਲ, ਪਰ ਮੇਰੇ ਕੋਲ ਜੋ ਵਪਾਰ ਹੈ ਸਾਧ ਸੰਗਤ ਜੀ, ਉਹ ਸੱਚ ਦਾ ਹੈ। ਮੇਰੇ ਕੋਲ ਝੂਠ ਦਾ ਵਪਾਰ ਨਹੀਂ ਹੈ ਸਾਧ ਸੰਗਤ ਜੀ। ਲੋਕ ਜਾਂਦੇ ਨੇ ਸਾਧ ਸੰਗਤ ਜੀ ਬਹੁਤੇ ਡੇਰਿਆਂ ਦੇ ਵਿੱਚ, ਬਹੁਤੇ ਸਾਧੂ ਸੰਤਾਂ ਦੇ ਕੋਲ। ਤੇ ਅਸੀਂ ਇੱਕ ਗੱਲ ਯਾਦ ਰੱਖਣੀ ਹੈ, ਜੇਕਰ ਸਾਨੂੰ ਕੋਈ ਸਾਧੂ ਸੰਤ ਮਿਲਦਾ ਹੈ, ਜੇਕਰ ਉਹ ਪ੍ਰਮਾਤਮਾ ਦਾ ਪਤਾ ਸਾਨੂੰ ਅੰਦਰ ਹੀ ਦੱਸਦਾ ਭਾਈ, ਪਹਿਲਾਂ ਤਾਂ ਸਾਧ ਸੰਗਤ ਜੀ ਉਹੀ ਸਾਧੂ ਪੂਰਾ ਹੈ ਜਿਸ ਨੇ ਆਪ ਕਮਾਈ ਕੀਤੀ ਹੋਵੇ, ਆਪ ਆਪਣੇ ਅੰਦਰੋਂ ਉਸ ਪਰਮਪਿਤਾ ਪ੍ਰਮਾਤਮਾ ਦੀ ਖੋਜ ਕੀਤੀ ਹੋਵੇ ਸਾਧ ਸੰਗਤ ਜੀ। ਤੇ ਜੋ ਸਾਧੂ ਸੰਤ ਨੇ ਆਪਣੇ ਅੰਦਰੋਂ ਕਮਾਈ ਕੀਤੀ ਹੋਵੇ ਸਾਧ ਸੰਗਤ ਜੀ, ਆਪਣੇ ਅੰਦਰੋਂ ਪਰਮਪਿਤਾ ਪ੍ਰਮਾਤਮਾ ਨੂੰ ਪਾਇਆ ਹੋਵੇ, ਫਿਰ ਉਹ ਦੁਨੀਆ ਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦੇ ਵਿੱਚ ਨਹੀਂ ਜੇ ਪਾਉਂਦਾ। ਸਾਧ ਸੰਗਤ ਜੀ, ਫਿਰ ਉਹ ਲੋਕਾਂ ਨੂੰ ਗੁੰਮਰਾਹ ਨਹੀਂ ਜੇ ਕਰਦਾ। ਆਰ ਨਹੀਂ ਜਹ ਤੋਪਉ ਨਹੀਂ ਰਾਂਬੇ ਠਾਉ ਰੋਪਉ। ਤੇ ਆ ਸਤਿਗੁਰ ਜੀ ਇਹੀ ਸਮਝਾ ਰਹੇ ਨੇ ਕਿ ਭਾਈ ਮੇਰੇ ਕੋਲੇ ਸੰਸਾਰ ਵਾਂਗੂ ਚਲਾਕ ਗੱਲਾਂ ਨਹੀਂ ਨੇ, ਨਾ ਹੀ ਮੇਰੇ ਕੋਲ ਕੋਈ ਤਿੱਖਣ ਬੁੱਧੀ ਹੈ ਕਿ ਭਾਈ ਜਿਸ ਨਾਲ ਮੈਂ ਲੋਕਾਂ ਨੂੰ ਠੱਗਾਂ, ਮੈਂ ਸੱਚ ਦਾ ਵਪਾਰੀ ਹਾਂ। ਤੇ ਸਾਧ ਸੰਗਤ ਜੀ, ਇਹ ਸੱਚ ਦੇ ਵਪਾਰੀ ਹੁੰਦੇ ਨੇ ਜੋ ਸਭ ਦਾ ਭਲਾ ਮੰਗਦੇ ਨੇ। ਇਹ ਸੱਚ ਦੇ ਵਪਾਰੀ ਹੁੰਦੇ ਨੇ ਜੋ ਜੀਵਾਂ ਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦੇ ਵਿੱਚੋਂ ਕੱਢ ਕੇ ਸੱਚ ਦਾ ਰਸਤਾ ਦਿਖਾਉਂਦੇ। ਨਹੀਂ ਤਾਂ ਜਿਸ ਸਮੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅਵਤਾਰ ਧਾਰਿਆ ਨਾ ਸਾਧ ਸੰਗਤ ਜੀ, ਬਹੁਤ ਮੰਦਭਾਗੀ ਗੱਲ ਹੈ ਕਿ ਭਾਈ ਉਸ ਸਮੇਂ ਬਹੁਤ ਵੱਡੇ ਵਰਗ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ। ਜੋ ਹੱਥੀਂ ਕਿਰਤ ਕਰਨ ਵਾਲੇ ਲੋਕ ਸਨ ਸਾਧ ਸੰਗਤ ਜੀ, ਉਹਨਾਂ ਨੂੰ ਸ਼ੂਦਰ ਬਣਾ ਦਿੱਤਾ ਗਿਆ। ਤੇ ਸਾਧ ਸੰਗਤ ਜੀ, ਜੋ ਸਾਡੇ ਲੋਕ ਸਨ ਉਹਨਾਂ ਨੇ ਆਪਣੇ ਆਪ ਨੂੰ ਬਹੁਤੇ ਲੋਕਾਂ ਨੇ ਸ਼ੂਦਰ ਮੰਨ ਵੀ ਲਿਆ ਸੀ। ਬਹੁਤਾ ਭੇਦਭਾਵ ਅਸੀਂ ਝੱਲਿਆ ਆ, ਕਈ ਪ੍ਰਕਾਰ ਦੀਆਂ ਜੋ ਚੀਜ਼ਾਂ ਸਨ ਉਸ ਤੋਂ ਅਸੀਂ ਵਾਂਝੇ ਸੀ। ਸਿੱਖਿਆ ਦੇ ਦਰਵਾਜ਼ੇ, ਧਾਰਮਿਕ ਦਰਵਾਜ਼ੇ ਤੇ ਸਾਧ ਸੰਗਤ ਜੀ ਰਾਜਨੀਤਿਕ, ਸਮਾਜਿਕ ਅਨੇਕਾਂ ਪ੍ਰਕਾਰ ਦੇ ਜੋ ਭੇਦਭਾਵ ਸਾਡੇ ਨਾਲ ਹੋਏ।
ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਸਮੇਂ ਕ੍ਰਾਂਤੀਕਾਰੀ ਬਿਗਲ ਵਜਾਇਆ। ਸਤਿਗੁਰ ਨਾਮਦੇਵ ਮਹਾਰਾਜ, ਸਤਿਗੁਰ ਕਬੀਰ ਮਹਾਰਾਜ, ਸਤਿਗੁਰ ਨਾਨਕ ਦੇਵ ਮਹਾਰਾਜ, ਸਤਿਗੁਰ ਸਦਨਾ ਜੀ, ਸਤਿਗੁਰ ਸੈਨ ਜੀ, ਸਤਿਗੁਰ ਤਰਲੋਚਨ ਜੀ। ਸਾਧ ਸੰਗਤ ਜੀ, ਜਿੰਨੇ ਵੀ ਸਾਡੇ ਰਹਿਬਰ ਹੋਏ ਨੇ, ਸਭਨਾਂ ਨੇ ਆਵਾਜ਼ ਉਠਾਈ, ਲੋਕਾਂ ਨੂੰ ਸਮਝਾਇਆ, ਸੱਚ ਦਾ ਪ੍ਰਚਾਰ ਕੀਤਾ, ਬਹੁਤੇ ਲੋਕਾਂ ਨੂੰ ਸਾਧ ਸੰਗਤ ਜੀ ਸੱਚ ਦੇ ਰਸਤੇ ਤੇ ਪਾਇਆ। ਜਾਤ ਪਾਤ ਦੇ ਖਿਲਾਫ, ਵਹਿਮਾਂ ਭਰਮਾਂ, ਅਡੰਬਰਾਂ ਪਖੰਡਾਂ ਦੇ ਖਿਲਾਫ ਸਾਧ ਸੰਗਤ ਜੀ। ਤੇ ਇਸ ਸਰੀਰ ਨਾਲ ਸਾਧ ਸੰਗਤ ਜੀ ਜੋ ਪ੍ਰੀਤ ਲਾਈ ਬੈਠੇ ਨਾ ਅਸੀਂ, ਇਸ ਨਾਲ ਤੋੜ ਕੇ ਸਤਿਗੁਰੂ ਜੀ ਫਰਮਾਉਂਦੇ, ਭਾਈ ਜੋ ਇਸ ਦੇ ਅੰਦਰ ਪ੍ਰਮਾਤਮਾ ਬੈਠਾ ਉਸ ਦੇ ਨਾਲ ਪ੍ਰੀਤ ਲਗਾਣੀ ਹੈ ਅਸੀਂ। ਤੇ ਇਸ ਸਰੀਰ ਦੇ ਨਾਲ ਭਾਈ ਜਿੰਨੇ ਵੀ ਅਸੀਂ ਚੰਗੇ ਕੰਮ ਕਰ ਸਕਦੇ ਹਾਂ ਉਹ ਅਸੀਂ ਕਰਨੇ ਨੇ। ਬਾਰ-ਬਾਰ ਇਹ ਸਰੀਰ ਨਹੀਂ ਜੀ ਮਿਲਦਾ। ਤੇ ਸਾਧ ਸੰਗਤ ਜੀ ਸਤਿਗੁਰੂ ਜੀ ਸਮਝਾਉਂਦੇ ਨੇ, ਭਾਈ ਬੜਾ ਹੀ ਪਾਵਨ ਪਵਿੱਤਰ ਸਰੀਰ ਹੈ ਜਿਸ ਨੂੰ ਦੇਵੀ ਦੇਵਤਾ ਵੀ ਤਰਸਦੇ ਨੇ, ਤੇ ਜਿਸ ਨੂੰ ਅਸੀਂ ਸੱਚ ਸਮਝੀ ਬੈਠੇ ਹਾਂ ਭਾਈ ਉਹ ਸਭ ਝੂਠ ਹੈ। ਮਾਤਾ ਝੂਠੀ ਪਿਤਾ ਵੀ ਝੂਠਾ, ਝੂਠੇ ਹੀ ਫਲ ਲਾਗੇ, ਆਵੈ ਝੂਠੇ ਜਾਏ ਵੀ ਝੂਠੇ, ਝੂਠੇ ਮਰੈ ਅਭਾਗੇ। ਕਹੋ ਪੰਡਤ ਸੂਚਾ ਕਵਨ ਠਾਉ, ਜਹਾਂ ਬੈਸ ਹੋ ਭੋਜਨ ਖਾਉ। ਇਹ ਸਾਧ ਸੰਗਤ ਜੀ, ਅਸੀਂ ਪੂਜਾ ਵਾਸਤੇ ਹਰ ਚੀਜ਼ ਸੁੱਚੀ ਮੰਗਦੇ ਹਾਂ, ਪਰ ਗੁਰਬਾਣੀ ਦਾ ਫਰਮਾਨ ਹੈ ਭਾਈ ਸੁੱਚਾ ਹੈ ਕੀ? ਹਰ ਚੀਜ਼ ਜੋ ਹੈ ਉਹ ਝੂਠੀ ਹੈ। ਜੀਭਾ ਝੂਠੀ, ਬੋਲਤ ਝੂਠਾ, ਕਰਨ ਨੇਤਰ ਸਭ ਝੂਠੇ, ਇੰਦਰੀ ਕੀ ਝੂਠ ਉਤਰਸ ਨਾਹੀ, ਬ੍ਰਹਮ ਅਗਨ ਲੈ ਲੂਠੇ। ਅਗਨ ਵੀ ਝੂਠੀ, ਪਾਣੀ ਝੂਠਾ, ਝੂਠੀ ਬੈਸ ਪਕਾਇਆ, ਝੂਠੀ ਕਰਛੀ ਪਰੋਸਨ ਲਾਗਾ, ਝੂਠੇ ਹੀ ਬੈਠ ਖਾਇਆ। ਗੋਬਰ ਝੂਠਾ, ਚੌਕਾਂ ਝੂਠਾ, ਝੂਠੀ ਕੀਨੀ ਕਾਰਾ, ਕਹੇ ਕਬੀਰ ਤੇਈ ਨਰ ਸੂਚੇ, ਸਾਚੀ ਪਰੀ ਵਿਚਾਰਾ। ਕਿ ਭਾਈ ਉਹੀ ਸੱਚੇ ਨੇ। ਜਿਵੇਂ ਸਾਧ ਸੰਗਤ ਜੀ ਪੂਜਾ ਕਰਦੇ ਆ ਨਾ, ਬਹੁਤੇ ਪੰਡਤ ਕਹਿੰਦੇ ਨੇ ਭਾਈ ਸੁੱਚਾ ਪਾਣੀ ਲੈ ਕੇ ਆਓ, ਸੁੱਚਾ ਜਲ ਲੈ ਕੇ ਆਓ, ਜਗ੍ਹਾ ਨੂੰ ਸੁੱਚਾ ਕਰਨਾ ਹੈ, ਹਰ ਚੀਜ਼ ਸੁੱਚੀ ਮੰਗਦੇ ਨੇ। ਤੇ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਸਭ ਝੂਠਾ ਆ। ਇਹ ਗੋਬਰ ਝੂਠਾ, ਚੌਂਕਾ ਝੂਠਾ, ਝੂਠੀ ਦੀਨੀ ਕਾਰਾ, ਕਹੈ ਕਬੀਰ ਤੇਈ ਨਰ ਸੋਚੇ, ਸਾਚੀ ਪੁਰੈ ਵਿਚਾਰਾ। ਕਿ ਭਾਈ ਜਿਸ ਦੇ ਕੋਲ ਗੁਰੂ ਦਾ ਗਿਆਨ ਹੈ, ਜਿਸ ਨੇ ਆਪਣੇ ਗੁਰੂ ਦੇ ਨਾਲ, ਪਰਮ ਪਿਤਾ ਪ੍ਰਮਾਤਮਾ ਦੇ ਨਾਲ ਸੱਚੀ ਪ੍ਰੀਤ ਲਾਈ ਹੈ, ਇਹ ਪ੍ਰੀਤ ਹੀ ਸੁੱਚੀ ਹੈ ਸਾਧ ਸੰਗਤ ਜੀ। ਇਹ ਜੋ ਸਰੀਰ ਹੈ ਇਹ ਝੂਠਾ ਹੈ, ਇਸ ਨੇ ਵੀ ਇੱਕ ਦਿਨ ਇੱਥੇ ਹੀ ਰਹਿ ਜਾਣਾ ਹੈ। ਇਹ ਵੀ ਮਿੱਟੀ ਦੇ ਵਿੱਚ ਮਿੱਟੀ ਹੋ ਜਾਣਾ, ਸੁਆਹ ਹੋ ਜਾਣਾ ਭਾਈ। ਪਰ ਇਸ ਦੇ ਅੰਦਰ ਜੋ ਸੱਚ ਹੈ ਉਹ ਕਦੇ ਖਤਮ ਨਹੀਂ ਜੀ ਹੁੰਦਾ। ਤੇ ਸਾਧ ਸੰਗਤ ਜੀ, ਅਸੀਂ ਐਸੇ ਸਰੀਰ ਨੂੰ ਇਸ ਤਰ੍ਹਾਂ ਪਾਲਦੇ ਹਾਂ ਕਿ ਭਾਈ ਇਸ ਨੇ ਕਦੇ ਜਾਣਾ ਹੀ ਨਾ ਹੋਵੇ। ਭਾਈ ਸਰੀਰ ਦੀ ਵਿਚਾਰ ਕਰਨੀ, ਅਸੀਂ ਇਸ ਸਰੀਰ ਨੂੰ ਸਵਸਥ ਰੱਖਣਾ ਹੈ। ਇਸ ਦੇ ਵਿੱਚ ਕੋਈ ਬੀੜੀ, ਸਿਗਰਟ, ਨਸ਼ਾ, ਸ਼ਰਾਬਾਂ ਨਹੀਂ ਜੇ ਪਾਉਣੀ ਹੈ, ਕਿਉਂਕਿ ਸਾਰੀ ਦੁਨੀਆ ਦਾ ਮਾਲਕ ਇਸ ਦੇ ਵਿੱਚ ਬੈਠਾ ਹੈ।
ਤੇ ਸਾਧ ਸੰਗਤ ਜੀ, ਜਦੋਂ ਅਸੀਂ ਪ੍ਰਮਾਤਮਾ ਦੇ ਨਾਮ ਤੇ ਬਣੀਆਂ ਚੀਜ਼ਾਂ, ਪ੍ਰਮਾਤਮਾ ਦੇ ਨਾਮ ਤੇ ਬਣੀਆਂ ਥਾਵਾਂ ਨੂੰ ਇੰਨਾ ਸੁੰਦਰ ਬਣਾ ਕੇ ਰੱਖਦੇ ਹਾਂ, ਸਾਫ਼ ਸੁਥਰਾ ਰੱਖਦੇ ਹਾਂ, ਤੇ ਜਿੱਥੇ ਪ੍ਰਮਾਤਮਾ ਅਸਲ ਦੇ ਵਿੱਚ ਬੈਠਾ ਆ, ਉਸ ਦੇ ਅੰਦਰ ਬਹੁਤੇ ਲੋਕ ਨੇ ਭਾਈ ਕੋਈ ਬੀੜੀ ਸਿਗਰਟਾਂ ਦਾ ਧੂੰਆਂ ਅੰਦਰ ਪਾ ਰਹੇ ਨੇ, ਤੇ ਸਾਧ ਸੰਗਤ ਜੀ ਕੋਈ ਸ਼ਰਾਬਾਂ ਪਾ ਰਹੇ ਨੇ। ਤੇ ਸਤਿਗੁਰ ਜੀ ਫਰਮਾਉਂਦੇ, ਭਾਈ ਤੁਹਾਡੇ ਇਸ ਸਰੀਰ ਦੇ ਵਿੱਚ ਪ੍ਰਮਾਤਮਾ ਦਾ ਸਥਾਨ ਹੈ, ਤੇ ਇਸ ਸਰੀਰ ਨੂੰ ਸਾਧ ਸੰਗਤ ਜੀ ਸੱਚਾ ਸੁੱਚਾ ਰੱਖਣਾ ਹੈ, ਤੇ ਇਸ ਸਰੀਰ ਨਾਲ ਨਹੀਂ ਜੇ ਜੁੜਨਾ ਭਾਈ, ਇਸ ਸਰੀਰ ਦੇ ਅੰਦਰ ਜੋ ਪ੍ਰਮਾਤਮਾ ਬੈਠਾ ਉਸ ਦੇ ਨਾਲ ਜੁੜਨਾ। ਪਤਨ ਕਾ ਜੋ ਕਰੈ ਵਿਚਾਰ, ਤਿਸ ਨਹੀਂ ਜਮ ਕੰਕਰ ਕਰੈ ਖੁਆਰੇ। ਪਰਮਪਿਤਾ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਫੇਰ ਕਿਤੇ ਜਾ ਕੇ ਸਾਨੂੰ ਇਹ ਸਰੀਰ ਮਿਲਿਆ ਹੈ। ਤੇ ਸਾਧ ਸੰਗਤ ਜੀ, ਬਹੁਤੇ ਲੋਕ ਨੇ ਜੋ ਇਸ ਸਰੀਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਅਪਰਾਧੀ ਤੱਕ ਬਣ ਜਾਂਦੇ ਨੇ। ਕੋਈ ਵਾਸ਼ਨਾ ਦੇ ਵਿੱਚ ਆ ਕੇ ਭਾਈ, ਕੋਈ ਇਸ ਸਰੀਰ ਨੂੰ ਆਰਾਮਦਾਇਕ ਜ਼ਿੰਦਗੀ ਦੇਣ ਵਾਸਤੇ ਬਹੁਤੇ ਜੀਵ ਨੇ ਸਾਧ ਸੰਗਤ ਜੀ ਜੋ ਗਲਤ ਰਾਹ ਤੇ ਤੁਰ ਪੈਂਦੇ ਨੇ। ਤੇ ਭਾਈ ਕੋਈ ਵਿਰਲਾ ਹੀ ਹੈ ਜੋ ਗੁਰੂ ਦੀ ਗੱਲ ਸੁਣ ਕੇ ਸੱਚ ਦੇ ਰਾਹ ਤੇ ਤੁਰਦਾ ਹੈ। ਲੋਗ ਗੰਠ ਗੰਠ ਖਰਾ ਬਿਗੂਚਾ, ਹਉ ਬਿਨ ਗਾਠੈ ਜਾਏ ਪਹੁੰਚਾ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਜੋ ਸੰਸਾਰ ਦੇ ਲੋਕ ਨੇ, ਇਸ ਸਰੀਰ ਦੇ ਨਾਲ ਝੂਠੀ ਪ੍ਰੀਤ ਜੋੜ ਕੇ ਤੇ ਝੂਠੇ ਸੰਸਾਰ ਨਾਲ ਪ੍ਰੀਤ ਕਰਕੇ ਚੰਗੇ ਭਲੇ ਖੁਆਰ ਹੋ ਰਹੇ ਨੇ। ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਕਿ ਭਾਈ ਇਸ ਸਰੀਰ ਦੇ ਨਾਲ ਜੁੜ ਕੇ ਝੂਠੀ ਪ੍ਰੀਤ ਲਗਾ ਕੇ ਖੁਆਰ ਹੋ ਰਹੇ ਨੇ। ਲੋਕ ਗੰਠ ਗੰਠ ਖਰਾ ਬਿਗੂਚਾ, ਹਉ ਬਿਨ ਗਾਠੇ ਜਾਏ ਪਹੁੰਚਾ। ਪਰ ਮੈਂ ਝੂਠੇ ਸਰੀਰ ਅਤੇ ਸੰਸਾਰੀ ਪਦਾਰਥਾਂ ਦੇ ਨਾਲ ਪ੍ਰੀਤ ਨਹੀਂ ਜੇ ਕੀਤੀ, ਪ੍ਰਮਾਤਮਾ ਨਾਲ ਸੱਚੀ ਪ੍ਰੀਤ ਕਰਕੇ ਮੈਂ ਉਸ ਕੋਲ ਪਹੁੰਚ ਗਿਆ ਹਾਂ, ਭਾਵ ਮੈਂ ਉਸ ਦੇ ਵਿੱਚ ਹੀ ਅਭੇਦ ਹੋ ਗਿਆ ਹਾਂ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੇ ਭਾਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਅਵਸਥਾ ਦੇ ਵਿੱਚ ਪਹੁੰਚ ਗਏ ਸਨ ਜਿੱਥੇ ਉਹਨਾਂ ਨੇ ਮਹਿਸੂਸ ਕੀਤਾ, ਜਿੱਥੇ ਉਹਨਾਂ ਨੂੰ ਅਨੁਭਵ ਹੋਇਆ ਕਿ ਭਾਈ ਮੇਰੇ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਹੈ। ਤੇ ਸਾਧ ਸੰਗਤ ਜੀ, ਇਹੀ ਗੱਲ ਸਾਨੂੰ ਸਤਿਗੁਰੂ ਜੀ ਸਮਝਾ ਰਹੇ ਨੇ, ਇਸ ਇਨਸਾਨ ਦੇ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਹੈ। ਪਰ ਸਾਧ ਸੰਗਤ ਜੀ, ਇਹ ਭੇਦ ਖਤਮ ਕਰਨ ਵਾਸਤੇ ਜਿਵੇਂ ਅਸੀਂ ਜਦੋਂ ਇਹ ਪਾਵਨ ਪਵਿੱਤਰ ਪੰਕਤੀਆਂ ਪੜ੍ਹਦੇ ਹਾਂ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਤੇ ਸਾਧ ਸੰਗਤ ਜੀ, ਬਹੁਤੇ ਜੀਵਾਂ ਨੂੰ ਅਨੁਭਵ ਨਹੀਂ ਜੀ ਹੁੰਦਾ ਕਿ ਭਾਈ ਸਾਡੇ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਹੈ। ਸਭ ਸੋਚਦੇ ਨੇ ਨਹੀਂ ਭਾਈ ਅਸੀਂ ਤਾਂ ਪ੍ਰਮਾਤਮਾ ਕਦੇ ਅਨੁਭਵ ਨਹੀਂ ਜੀ ਕੀਤਾ।
ਅਸੀਂ ਤਾਂ ਪ੍ਰਮਾਤਮਾ ਨੂੰ ਕਦੇ ਪਾਇਆ ਹੀ ਨਹੀਂ ਹੈ, ਦੇਖਿਆ ਹੀ ਨਹੀਂ ਹੈ, ਤਾਂ ਫਿਰ ਅਸੀਂ ਪ੍ਰਮਾਤਮਾ ਦਾ ਰੂਪ ਕਿਸ ਤਰ੍ਹਾਂ ਹੋਏ? ਸਾਧ ਸੰਗਤ ਜੀ, ਜਿਸ ਅਵਸਥਾ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਹੁੰਚੇ ਸਨ, ਉਸ ਅਵਸਥਾ ਦੇ ਵਿੱਚ ਪਹੁੰਚਣ ਵਾਸਤੇ ਅਸੀਂ ਮਿਹਨਤ ਕਰਨੀ ਹੈ। ਤੇ ਮਿਹਨਤ ਕਰਨੀ ਕਿਸ ਤਰ੍ਹਾਂ ਸਾਧ ਸੰਗਤ ਜੀ? ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਸੱਚ ਦੀ ਕਮਾਈ ਕਰਨੀ ਹੈ, ਜੀਵਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰਨਾ ਹੈ। ਜਿੰਨੇ ਵੀ ਵਿਸ਼ੇ ਵਿਕਾਰ ਨੇ, ਵਹਿਮ ਭਰਮ ਅਡੰਬਰ ਪਖੰਡ ਨੇ, ਜਿੰਨੇ ਵੀ ਮਾੜੇ ਗੁਣ ਨੇ ਸਾਧ ਸੰਗਤ ਜੀ, ਮਾੜੇ ਕਰਮ ਨੇ, ਉਹ ਸਭ ਛੱਡਣੇ ਪੈਣੇ ਨੇ। ਮੋਹਿ ਜਮ ਡੰਡਨ ਲਾਗਈ ਤਜ ਲੈ ਸਰਬ ਜੰਜਾਲ, ਕਿ ਭਾਈ ਜਿੰਨਾ ਵੀ ਜੰਜਾਲ ਹੈ ਇਹ ਸਾਨੂੰ ਛੱਡਣਾ ਪੈਣਾ ਆ, ਫਿਰ ਸਾਨੂੰ ਮਹਿਸੂਸ ਹੋਵੇਗਾ, ਫਿਰ ਅਸੀਂ ਉਸ ਅਵਸਥਾ ਦੇ ਵਿੱਚ ਪਹੁੰਚਾਂਗੇ ਜਦੋਂ ਅਸੀਂ ਮਹਿਸੂਸ ਕਰਾਂਗੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਹੁਣ ਬਹੁਤੇ ਜੀਵ ਨੇ ਸਾਧ ਸੰਗਤ ਜੀ ਗੁਰੂ ਕੋਲ ਜਾਂਦੇ ਨੇ, ਗੁਰੂ ਦੀ ਗੱਲ ਵੀ ਪੜ੍ਹਦੇ ਨੇ, ਪਰ ਜੋ ਗੁਰੂ ਗੱਲ ਕਰਦਾ ਆ ਸਤਸੰਗ ਵੀ ਸੁਣਦੇ ਨੇ, ਪਰ ਭਾਈ ਉਸ ਦੀ ਗੁਰੂ ਦੀ ਜੋ ਗੱਲ ਨਹੀਂ ਜੇ ਮੰਨਦੇ, ਫਿਰ ਉਸ ਅਵਸਥਾ ਦੇ ਵਿੱਚ ਕਿਵੇਂ ਪਹੁੰਚਣ? ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਆ ਕਿ ਭਾਈ ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ ਤੇ ਨਰ ਦੋਜਕ ਜਾਏਂਗੇ ਸਤਪਾਖਰ ਰਵਿਦਾਸ। ਫਿਰ ਵੀ ਸਾਧ ਸੰਗਤ ਜੀ ਜੋ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਜੋ ਸਾਡੇ ਸਮਾਜ ਦੇ ਲੋਕ ਨੇ, ਇਸ ਸੰਸਾਰ ਦੇ ਲੋਕ ਨੇ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਕਹਿੰਦੇ ਨੇ, ਸਤਿਗੁਰੂ ਕਹਿੰਦੇ ਨੇ, ਜਗਤ ਗੁਰੂ ਕਹਿੰਦੇ ਨੇ। ਪਰ ਜੋ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਭਾਈ ਇੱਕ ਨਾਲ ਜੁੜਨਾ ਹੈ, ਤੇ ਇੱਕ ਕਿਹੜਾ? ਜੋ ਸਾਡੇ ਅੰਦਰ ਬੈਠਾ, ਫਿਰ ਵੀ ਭਾਈ ਅਸੀਂ ਦਰ ਦਰ ਤੇ ਭਟਕਦੇ ਫਿਰਦੇ ਹਾਂ। ਜਦੋਂ ਸਤਿਗੁਰਾਂ ਨੇ ਸਾਨੂੰ ਸਮਝਾਇਆ ਆ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਫਿਰ ਵੀ ਅਸੀਂ ਸਾਧ ਸੰਗਤ ਜੀ ਵਹਿਮਾਂ ਭਰਮਾਂ ਦੇ ਵਿੱਚ ਰੁਲਦੇ ਫਿਰਦੇ ਹਾਂ, ਤਾਂ ਫਿਰ ਕਿਵੇਂ ਅਸੀਂ ਮਹਿਸੂਸ ਕਰਾਂਗੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਲੋਕ ਗੰਟ ਗੰਟ ਖਰਾ ਬਿਗੁਚਾ, ਹਉ ਬਿਨ ਗਾਠੇ ਜਾਏ ਪਹੁੰਚਾ। ਕਿ ਸਾਧ ਸੰਗਤ ਜੀ ਜੋ ਸੰਸਾਰ ਦੇ ਲੋਕ ਨੇ ਝੂਠੀਆਂ ਪ੍ਰੀਤਾਂ ਲਾ ਕੇ ਇਸ ਸੰਸਾਰ ਤੋਂ ਖੁਆਰ ਹੋ ਰਹੇ ਨੇ, ਪਰ ਮੈਂ ਆਪਣੇ ਅੰਦਰ ਬੈਠੇ ਪ੍ਰਮਾਤਮਾ ਦੇ ਨਾਲ ਸੱਚੀ ਪ੍ਰੀਤ ਲਗਾ ਕੇ ਮੈਂ ਇਸ ਭਵ ਸਾਗਰ ਤੋਂ ਪਾਰ ਹੋ ਗਿਆ ਹਾਂ। ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਿ ਭਾਈ ਜੇ ਸੱਚੀ ਪ੍ਰੀਤ ਕਰਨੀ ਹੈ ਆਪਣੇ ਅੰਦਰ ਬੈਠੇ ਪ੍ਰਮਾਤਮਾ ਨਾਲ ਕਰੀਏ। ਇਹ ਜੋ ਝੂਠੀਆਂ ਪ੍ਰੀਤਾਂ ਛੱਡ ਕੇ, ਵਹਿਮ ਭਰਮ ਅਡੰਬਰ ਪਖੰਡ ਨੂੰ ਛੱਡ ਕੇ, ਜੋ ਸਾਡੇ ਅੰਦਰ ਦੁਨੀਆ ਦਾ ਸਭ ਤੋਂ ਵੱਡਾ ਸੱਚ ਬੈਠਾ ਸਾਧ ਸੰਗਤ ਜੀ, ਉਸ ਨਾਲ ਜੁੜੀਏ। ਕਹਿ ਰਵਿਦਾਸ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਧ ਸੰਗਤ ਜੀ ਬਾਰ-ਬਾਰ ਸਾਨੂੰ ਗੁਰਬਾਣੀ ਦੇ ਵਿੱਚ ਇਹੀ ਸਮਝਾਉਂਦੇ ਨੇ ਕਿ ਭਾਈ ਜੋ ਸੱਚ ਦਾ ਮਾਰਗ ਹੈ ਜੋ ਧਰਮ ਦਾ ਮਾਰਗ ਹੈ, ਸਾਧ ਸੰਗਤ ਜੀ, ਕੁਝ ਸਮੇਂ ਲਈ ਔਖਾ ਜ਼ਰੂਰ ਲੱਗਦਾ ਆ, ਕਿਉਂਕਿ ਛੱਡਣਾ ਬਹੁਤ ਕੁਝ ਪੈਂਦਾ ਆ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਅਸੰਭਵ ਨਹੀਂ ਹੈ। ਕੁਝ ਸਮੇਂ ਲਈ ਔਖਾ ਜ਼ਰੂਰ ਲੱਗਦਾ ਹੈ, ਪਰ ਇਹ ਨਹੀਂ ਹੈ ਕਿ ਭਾਈ ਪ੍ਰਮਾਤਮਾ ਨਹੀਂ ਮਿਲੇਗਾ। ਇਹ ਨਹੀਂ ਹੈ ਕਿ ਭਾਈ ਸਾਨੂੰ ਸੱਚ ਦੀ ਪ੍ਰਾਪਤੀ ਨਹੀਂ ਹੋਵੇਗੀ, ਕਿਉਂਕਿ ਜੋ ਦੁਨੀਆ ਦੇ ਲੋਕ ਨੇ ਸਾਧ ਸੰਗਤ ਜੀ, ਉਹ ਜੋ ਸਰੀਰ ਦੀ ਪ੍ਰੀਤ ਹੈ ਉਸ ਨੂੰ ਛੱਡਣਾ ਨਹੀਂ ਜੇ ਚਾਹੁੰਦੇ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੋਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਤੇ ਸਾਧ ਸੰਗਤ ਜੀ, ਮਾਇਆ ਦੇ ਚੱਕਰ ਦੇ ਵਿੱਚ ਪੈ ਕੇ ਇਹ ਆਪਣੇ ਜੀਵਨ ਨੂੰ ਖੁਆਰ ਕਰ ਰਿਹਾ ਹੈ। ਰਵਿਦਾਸੁ ਜਪਹਿ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਮੈਂ ਪ੍ਰਮਾਤਮਾ ਦਾ ਰਾਮ ਨਾਮ ਜਪ ਕੇ ਉਸ ਨਾਲ ਸੱਚੀ ਪ੍ਰੀਤ ਪਾ ਲਈ ਹੈ। ਰਵਿਦਾਸੁ ਜਪਹਿ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਤੇ ਹੁਣ ਮੈਨੂੰ ਜਮਦੂਤਾਂ ਨਾਲ ਮੇਰਾ ਕੋਈ ਵਾਸਤਾ ਨਹੀਂ ਹੈ। ਮੋਹਿ ਜਮ ਡੰਡ ਨ ਲਾਗਈ, ਤਜ ਲੈ ਸਰਬ ਜੰਜਾਲ। ਕਿ ਭਾਈ ਮੈਨੂੰ ਜਮਦੂਤਾਂ ਦਾ ਡਰ ਨਹੀਂ ਜੇ ਲੱਗਦਾ, ਕਿਉਂਕਿ ਮੈਂ ਸਾਰੇ ਜੋ ਸੰਸਾਰ ਦੇ ਜੰਜਾਲ ਨੇ ਉਹ ਛੱਡ ਦਿੱਤੇ ਨੇ। ਰਵਿਦਾਸੁ ਜਪਹਿ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਤੇ ਭਾਈ ਜੋ ਪ੍ਰਮਾਤਮਾ ਨਾਲ ਸੱਚੀ ਪ੍ਰੀਤ ਕਰਦੇ ਨੇ, ਜੋ ਹਰਸੋ ਹੀਰਾ ਵਰਗੇ ਪ੍ਰਮਾਤਮਾ ਜੋ ਸਾਡੇ ਅੰਦਰ ਬੈਠਾ ਹੈ ਉਸ ਨਾਲ ਜੁੜ ਜਾਂਦੇ ਨੇ। ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ, ਭਾਈ ਐਸੇ ਲੋਕ ਫਿਰ ਜਮਾਂ ਤੋਂ ਵੀ ਨਹੀਂ ਜੇ ਡਰਦੇ। ਜਮਦੂਤਾਂ ਤੋਂ ਉਹੀ ਲੋਕ ਡਰਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਦਵੈਸ਼ ਹੈ, ਜਿਨ੍ਹਾਂ ਦੇ ਮਨ ਦੇ ਵਿੱਚ ਲਾਲਚ ਹੈ। ਸਾਧ ਸੰਗਤ ਜੀ, ਜੋ ਬੁਰੇ ਕਰਮ ਕਰਦੇ ਨੇ, ਬੁਰੀ ਸੋਚ ਰੱਖਦੇ ਨੇ, ਐਸੇ ਜੋ ਲੋਕ ਨੇ ਉਹ ਜਮਦੂਤਾਂ ਤੋਂ ਡਰਦੇ ਨੇ। ਤੇ ਸਾਧ ਸੰਗਤ ਜੀ, ਉਹਨਾਂ ਨੂੰ ਹੀ ਫਿਕਰ ਹੁੰਦੀ ਹੈ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਤੇ ਜੋ ਸੱਚ ਤੇ ਚੱਲਣ ਵਾਲੇ ਲੋਕ ਨੇ, ਜਿਵੇਂ ਸਤਿਗੁਰ ਜੀ ਸਮਝਾਉਂਦੇ ਨੇ ਨਾ, ਮੋਹਿ ਜਮ ਸਿਉ ਨਾਹੀ ਕਾਮਾ। ਤੇ ਭਾਈ ਜੋ ਸੱਚ ਦੇ ਮਾਰਗ ਤੇ ਚੱਲਦੇ ਨੇ, ਸੱਚ ਦਾ ਵਪਾਰ ਕਰਦੇ ਨੇ, ਉਹਨਾਂ ਦਾ ਫਿਰ ਕੋਈ ਵਾਸਤਾ ਨਹੀਂ ਜੀ ਹੁੰਦਾ ਜਮਦੂਤਾਂ ਦੇ ਨਾਲ। ਜਿਵੇਂ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਤਨ ਰਾਮ ਕੋ ਨਾਮਾ। ਕਿ ਸੰਸਾਰ ਦੇ ਵਿੱਚ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕਿਸੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਮੇਰੇ ਮਨ ਵਿੱਚ ਪ੍ਰਮਾਤਮਾ ਦੇ ਨਾਮ ਦਾ ਸ਼੍ਰੇਸ਼ਠ ਤਨ ਹੈ। ਸੋ ਸਾਧ ਸੰਗਤ ਜੀ, ਬੜੀ ਹੀ ਕਿਰਪਾ ਕੀਤੀ ਹੈ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ। ਚਮਰੱਠਾ ਗਾਠ ਨ ਜਨਹੀ, ਲੋਗ ਗਠਾਵੈ ਪਨਹੀ। ਪਾਵਨ ਪਵਿੱਤਰ ਸ਼ਬਦ ਹੈ ਭਾਈ। ਤੇ ਇਸ ਦੇ ਵਿੱਚ ਸਾਨੂੰ ਸਤਿਗੁਰੂ ਜੀ ਇਹੀ ਸਮਝਾਉਂਦੇ ਨੇ ਕਿ ਭਾਈ ਜਦੋਂ ਅਸੀਂ ਐਸੇ ਸਰੀਰ ਦੇ ਨਾਲ, ਇਸ ਸੰਸਾਰਿਕ ਵਸਤੂਆਂ ਨਾਲ ਪ੍ਰੀਤ ਲਗਾ ਲੈਂਦੇ ਹਾਂ, ਸਾਨੂੰ ਸੱਚ ਦੀ ਪ੍ਰਾਪਤੀ ਨਹੀਂ ਜੀ ਹੁੰਦੀ। ਤੇ ਅੱਜ ਸਾਨੂੰ ਸਤਿਗੁਰਾਂ ਨੇ ਇਹੀ ਸਮਝਾਇਆ ਕਿ ਭਾਈ ਜਦੋਂ ਲੋਕ ਮੇਰੇ ਕੋਲ ਆਉਂਦੇ ਨੇ ਨਾ, ਉਹ ਕੋਈ ਸੰਸਾਰਿਕ ਵਸਤੂਆਂ ਮੰਗਣ ਆਉਂਦਾ ਆ, ਕੋਈ ਧੀ ਪੁੱਤ ਮੰਗਣ ਆ ਰਿਹਾ ਹੈ, ਕੋਈ ਮੇਰੇ ਕੋਲ ਭਾਈ ਜ਼ਮੀਨ ਜਾਇਦਾਦ ਮੰਗਣ ਆਉਂਦਾ ਹੈ, ਕੋਈ ਦੁੱਖਾਂ ਨੂੰ ਲੈ ਕੇ ਆਉਂਦਾ ਹੈ। ਚਮਰੱਠਾ ਗਾਠ ਨ ਜਨਹੀ ਲੋਕ ਗਠਾਵੇ ਪਨਹੀ, ਕਿ ਭਾਈ ਜੋ ਸਰੀਰ ਦੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰਨ ਆਉਂਦੇ ਨੇ, ਤੇ ਮੇਰੇ ਕੋਲ ਕੋਈ ਵਿਰਲਾ ਹੀ ਹੈ ਜੋ ਸੱਚੀ ਪ੍ਰੀਤ ਲਗਾਉਣ ਵਾਸਤੇ ਆਉਂਦਾ ਆ। ਕੋਈ ਵਿਰਲਾ ਹੀ ਹੈ ਸਾਧ ਸੰਗਤ ਜੀ ਜੋ ਸਤਿਗੁਰ ਜੀ ਫਰਮਾਉਂਦੇ ਭਾਈ ਮੇਰੇ ਕੋਲ ਆਵੇ ਤੇ ਸੱਚ ਦਾ ਵਪਾਰ ਕਰਨ ਆਵੇ। ਚਮਰੱਠਾ ਗਾਠ ਨ ਜਨਹੀ ਲੋਕ ਗਠਾਵੇ ਪਨਹੀ ਰਹਾਉ, ਆਰ ਨਹੀਂ ਜੋ ਤੋਪੋ ਨਹੀਂ ਰਾਮ ਬੀਠਾਉ ਰੋਪੂ। ਲੋਕ ਗੰਟ ਗੰਟ ਖਰਾ ਬਿਗੁਚਾ ਹੋਂ ਬਿਨ ਗਾਠੇ ਜਾਏ ਪਹੁੰਚਾ। ਰਵਿਦਾਸ ਜਪਹਿ RAM ਨਾਮਾ ਮੋਹਿ ਜਮ ਸਿਉ ਨਾਹੀ ਕਾਮਾ। ਸੋ ਆਓ ਸਾਧ ਸੰਗਤ ਜੀ, ਜਦੋਂ ਵੀ ਅਸੀਂ ਕਿਸੇ ਸੰਤ ਮਹਾਪੁਰਸ਼ ਕੋਲ ਜਾਈਏ ਤੇ ਸਾਧ ਸੰਗਤ ਜੀ ਅਸੀਂ ਇੱਕ ਗੱਲ ਜ਼ਰੂਰ ਯਾਦ ਰੱਖਣੀ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ। ਕਿ ਜੋ ਸਾਡੇ ਗੁਰੂ ਨੇ, ਸਤਿਗੁਰ ਨੇ, ਉਹ ਬਿਨਾਂ ਬੋਲੇ ਹੀ ਸਾਡੀ ਤੋਂ ਮਨ ਦੀ ਗੱਲ ਆ ਉਹ ਪੜ੍ਹ ਲੈਂਦੇ ਨੇ। ਤੇ ਸਾਧ ਸੰਗਤ ਜੀ ਉਹਨਾਂ ਨੂੰ ਪਤਾ ਹੈ ਸਾਨੂੰ ਕੀ ਚਾਹੀਦਾ ਆ ਤੇ ਕੀ ਨਹੀਂ ਜੇ ਚਾਹੀਦਾ। ਜਿਵੇਂ ਅੱਜ ਪ੍ਰਸੰਗ ਦੇ ਵਿੱਚ ਉਦਾਹਰਨਾਂ ਵੀ ਦਿੱਤੀਆਂ ਨੇ ਕਿ ਭਾਈ ਜਿਵੇਂ ਛੋਟਾ ਜਿਹਾ ਬਾਲਕ ਅੱਗ ਨੂੰ ਫੜਨਾ ਚਾਹੁੰਦਾ ਆ, ਪਰ ਉਸਦੇ ਮਾਤਾ ਪਿਤਾ ਨੂੰ ਪਤਾ ਹੈ ਜੋ ਅੱਗ ਹੈ ਉਸ ਲਈ ਨੁਕਸਾਨਦਾਇਕ ਹੈ, ਪਰ ਉਹ ਬੱਚੇ ਨੂੰ ਨਹੀਂ ਜੇ ਪਤਾ। ਸਾਧ ਸੰਗਤ ਜੀ ਰੋਂਦਾ ਕੁਰਲਾਉਂਦਾ, ਮੈਨੂੰ ਅੱਗ ਨਹੀਂ ਜੇ ਫੜਨ ਦਿੰਦੇ। ਕੋਲੇ ਜੋ ਅੱਗ ਦੇ ਨੇ ਉਹ ਦੇਖਣ ਉਸ ਨੂੰ ਬੜੇ ਸੋਹਣੇ ਲੱਗਦੇ ਨੇ। ਐਸੇ ਪ੍ਰਕਾਰ ਸਾਧ ਸੰਗਤ ਜੀ ਜਿੰਨੀ ਕੀ ਸਾਡੀ ਝੋਲੀ ਹੈ, ਜਿੰਨੀ ਕੀ ਸਾਡੀ ਸ਼ਰਧਾ ਹੈ, ਕਰਮ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹ ਪਰਮਪਿਤਾ ਪ੍ਰਮਾਤਮਾ ਸਾਨੂੰ ਨਿਵਾਜ ਰਹੇ ਨੇ। ਅਸੀਂ ਆਪਣੇ ਕਰਮਾਂ ਨੂੰ ਸੁਧਾਰੀਏ ਤੇ ਸਾਧ ਸੰਗਤ ਜੀ ਹਮੇਸ਼ਾ ਇਹ ਅਰਦਾਸ ਬੇਨਤੀ ਕਰੀਏ, ਪਿਛਲੇ ਗੁਨਾਹ ਬਖਸ਼ਾਏ ਜੀਓ ਅਬ ਤੂੰ ਮਾਰਗ ਪਾਏ, ਹਰ ਕੀ ਚਰਨੀ ਲਾਗ ਰਹਿ ਵਿੱਚੋਂ ਆਪ ਗਵਾਏ, ਮੇਰੇ ਮਨ ਗੁਰਮੁਖ ਨਾਮ ਹਰ ਧਿਆਏ। ਕਿ ਆਓ ਸਾਧ ਸੰਗਤ ਜੀ ਅਸੀਂ ਪਰਮਪਿਤਾ ਪ੍ਰਮਾਤਮਾ ਨੂੰ ਇਹੀ ਬੇਨਤੀ ਕਰਨੀ ਹੈ ਕਿ ਜੋ ਅਸੀਂ ਪਿਛਲੇ ਗੁਨਾਹ ਕੀਤੇ ਨੇ, ਜਾਣੇ ਅਣਜਾਣੇ ਦੇ ਵਿੱਚ ਜੇ ਸਾਡੇ ਤੋਂ ਕੋਈ ਬੁਰਾ ਕਰਮ ਹੋਇਆ ਆ, ਅਸੀਂ ਪਰਮਪਿਤਾ ਪ੍ਰਮਾਤਮਾ ਤੋਂ ਉਸ ਦੀ ਖਿਮਾ ਮੰਗੀਏ। ਤੇ ਸਾਧ ਸੰਗਤ ਜੀ ਹੱਥਾਂ ਨਾਲ ਕਿਰਤ ਕਮਾਈਆਂ ਕਰਦੇ, ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰੀਏ, ਆਪਣੀ ਜ਼ਿੰਮੇਵਾਰੀਆਂ ਨਿਭਾਈਏ। ਇਹੀ ਸਤਿਗੁਰਾਂ ਨੇ ਸਮਝਾਇਆ ਆ ਤੇ ਬੜਾ ਹੀ ਸਿੱਧਾ ਸਾਦਾ ਰਸਤਾ ਸਾਧ ਸੰਗਤ ਜੀ ਸਤਿਗੁਰ ਜੀ ਸਾਨੂੰ ਸਮਝਾਉਂਦੇ ਨੇ। ਹਰ ਸੋ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਪਾਖੈ ਰਵਿਦਾਸ। ਕਿ ਭਾਈ ਆਪਣੇ ਅੰਦਰ ਬੈਠੇ ਪ੍ਰਮਾਤਮਾ ਨੂੰ ਅਸੀਂ ਛੱਡਣਾ ਨਹੀਂ ਹੈ, ਉਸ ਨੂੰ ਛੱਡ ਕੇ ਅਸੀਂ ਕਿਸੇ ਹੋਰ ਦਰ ਤੇ ਨਹੀਂ ਜੇ ਜਾਣਾ। ਤੇ ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ, ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਸਾਧ ਸੰਗਤ ਜੀ ਬਸ ਇੰਨਾ ਹੀ ਕੰਮ ਕਰਨਾ ਆ, ਹੱਥਾਂ ਨਾਲ ਕਿਰਤ ਕਮਾਈਆਂ ਕਰਦੇ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਪਰਿਵਾਰ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਤੇ ਜੀਭਾਂ ਨਾਲ ਸਵਾਸ ਸਵਾਸ ਉਸ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰਨਾ ਆ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਉਂਦੇ, ਭਾਈ ਜੋ ਇਨਸਾਨ ਹੱਥਾਂ ਨਾਲ ਕਿਰਤ ਕਰਦਾ, ਜੀਭਾਂ ਨਾਲ ਪਰਮਾਤਮਾ ਦਾ ਸਿਮਰਨ ਕਰਦਾ ਆ, ਉਹ ਸਾਰੀ ਦੁਨੀਆ ਦਾ ਮਾਲਕ ਹੈ, ਉਹ ਉਸ ਨੂੰ ਆਪਣੇ ਅੰਦਰੋਂ ਹੀ ਪ੍ਰਾਪਤ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਜੋ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦੇ ਵਿੱਚ ਤੁਰੇ ਫਿਰਦੇ ਨੇ, ਤੇ ਭਾਈ ਉਹਨਾਂ ਨੂੰ ਵੀ ਬੇਨਤੀ ਕਿ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਕੱਲਾ ਗੁਰੂ ਕਹਿਣ ਨਾਲ ਗੱਲ ਨਹੀਂ ਜੀ ਬਣਦੀ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਨੂੰ ਪੜ੍ਹੀਏ, ਪੜ੍ਹ ਕੇ ਉਸ ਦੇ ਅਰਥਾਂ ਨੂੰ ਸਮਝੀਏ ਤੇ ਸਾਧ ਸੰਗਤ ਜੀ ਜੋ ਅਰਥ ਸਾਨੂੰ ਦੱਸਦੇ ਨੇ, ਗੁਰਬਾਣੀ ਦੱਸਦੀ ਹੈ, ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲੀਏ ਤਾਂ ਜੋ ਸਾਡਾ ਜੋ ਜੀਵਨ ਉਹ ਸਫਲ ਹੋ ਸਕੇ। ਸੋ ਅੱਜ ਦੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀਆਂ ਖਿਮਾ। ਜੋ ਤੇਰੀ ਸ਼ਰਣਾਗਤਾ ਤਿਨਾ ਨਾਹੀ ਪਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਸ਼ਲੋਕਾ। ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ ਸਤਨਾਮ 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 ਸੋਹੰ ਸਤਨਾਮ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਨਾਮ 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 ਸੋਹੰ ਸਤਨਾਮ।